ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲਾਸਟ ਵੀਡੀਓ 'ਚ ਡਿਸਕਸ ਕੀਤਾ ਸੀ ਵੀ ਅ, ਰੁੱਖ ਜਿਹੜੇ ਹੈਗੇ ਆ, ਉਹ ਉਹ ਵੀ ਇੰਟਰਨੈਟ ਯੂਜ਼ ਕਰਦੇ, ਉਹ ਫੰਗਸ ਰਾਹੀਂ ਆਪਣਾ ਇੰਟਰਨੈਟ ਕਨੈਕਸ਼ਨ, ਮਤਲਬ ਉਹ ਤਾਲਮੇਲ ਕਰਨ 'ਚ ਅ, ਕਰਦੇ ਹੈਗੇ ਆ। ਇਹ ਫੰਜਾਈ ਕਿੱਡੀ ਵੱਡੀ ਹੋ ਸਕਦੀ, ਇਹ ਬਾਰੇ ਚਰਚਾ ਕਰਾਂਗੇ। ਇੱਕ ਹਨੀ ਫੰਗਸ ਆ ਸਵਿਟਜ਼ਰਲੈਂਡ ਵਿੱਚ, ਜਿਹੜੀ ਕਿ ਇੱਕ ਸੌ ਵੀਹ ਏਕੜ 'ਚ ਫੈਲੀ ਹੋਈ ਆ, ਤਾਂ ਉਹ ਸੌ- ਹਜ਼ਾਰ ਸਾਲ ਪੁਰਾਣੀ ਆ। ਉਸ ਤੋਂ ਇਲਾਵਾ ਇੱਕ ਓਰੇਗਨ ਸਟੇਟ ਆ ਯੂ ਐਸ ਏ ਦੀ, ਉੱਥੇ ਵੀ ਹਨੀ ਫੰਗਸ ਜਿਹੜੀ ਉੱਲੀ ਹੈਗੀ ਆ, ਉਹ ਚੌਵੀ ਸੌ ਸਾਲ ਪੁਰਾਣੀ ਆ, ਚੌ- ਚੌਵੀ ਸੌ ਸਾਲ ਪੁਰਾਣੀ ਆ ਤੇ ਉਹ ਦੋ ਹਜ਼ਾਰ ਏਕੜ 'ਚ ਫੈਲੀ ਹੋਈ ਆ ਤੇ ਉਹਦਾ ਭਾਰ ਜਿਹੜਾ ਛੇ ਸੌ ਸੱਠ ਟਨ ਆ। ਤੇ ਇਹ ਦੁਨੀਆ ਦਾ ਲਾਰਜੈਸਟ ਲਿਵਿੰਗ ਆਰਗੇਨਿਜ਼ਮ ਆਪਾਂ ਕਹਿ ਸਕਦੇ ਇਸ ਫੰਗਸ ਨੂੰ, ਹਨੀ ਫੰਗਸ ਨੂੰ। ਤਾਂ ਇਹ ਜਿਹੜੀ ਫੰਗਸ ਕੀ ਕਰਦੀ ਆ? ਰੁੱਖਾਂ ਦੇ ਵਿੱਚ, ਆਪਸ ਵਿੱਚ ਜੰਗਲਾਂ ਦੇ ਵਿੱਚ ਤਾਲਮੇਲ ਪੈਦਾ ਕਰਦੀ ਹੈ। ਮਤਲਬ ਇੱਕ ਦਰਖਤ ਤੋਂ ਦੂਜੇ ਦਰਖਤ ਤੱਕ ਕੋਈ ਸਿਗਨਲ ਜਾਣਾ, ਕੋਈ ਖਤਰਨਾਕ ਕੋਈ ਮਤਲਬ ਇਨਸੈਕਟ ਅਟੈਕ ਹੋ ਰਿਹਾ ਰੁ- ਇੱਕ ਰੁੱਖ ਤੇ, ਦੂਜੇ ਟ- ਰੁੱਖ ਤੱਕ ਪਾਸ ਕਰਨਾ, ਉਸ ਤੱਕ ਹੈਲਪ ਕਰਦੀ ਆ, ਨਿਊਟ੍ਰੀਐਂਟ ਪਾਸ ਕਰਦੀ ਆ। ਤੇ ਉਹਦੇ ਬਾਅਦ ਚ ਕੋਈ ਹੈਵੀ ਮੈਟਲ ਹੋਵੇ ਸੋਇਲ ਦੇ, ਉਹਨੂੰ ਉਹਨੂੰ ਰੋਕਦੀ ਹੈ ਹੈਵੀ ਮੈਟਲ ਰੁੱਖ ਤੱਕ ਜਾਣ ਤੋਂ। ਉਸ ਤੋਂ ਬਾਅਦ ਜੇ ਕੋਈ ਬੈਕਟੀਰੀਆ ਦਾ ਅਟੈਕ ਹੋਵੇ ਜਾਂ ਕੋਈ ਹਾਰਮਫੁਲ ਫੰਗਸ, ਹੋਰ ਕੋਈ ਉੱਲੀ, ਖਤਰਨਾਕ ਉੱਲੀ ਉਹ ਤੇ ਅਟੈਕ ਕਰ, ਉਹਨੂੰ ਰੋਕਦੀ ਹੈਗੀ ਆ। ਪਰ ਇੱਕ ਕਾਸਟ ਲੈਂਦੀ ਹੈ, ਮਤਲਬ ਇਹ ਕਾਸਟ ਜਿਹੜੀ ਲੈਂਦੀ ਆ, ਉਹ ਜਿਸ ਤਰ੍ਹਾਂ ਆਪਾਂ ਇੰਟਰਨੈਟ ਤੇ ਕਾਸਟ ਪੇ ਕਰਦੇ, ਇਹ ਕਾਸਟ ਸ਼ੂਗਰ ਲੈਂਦੀ ਹੈ ਰੁੱਖ ਤੋਂ। ਰੁੱਖ ਫੋਟੋਸਿੰਥੇਸਿਸ ਰਾਹੀਂ ਆਪਦਾ ਸ਼ੂਗਰ ਬਣਾਉਂਦੇ ਆ, ਆਪਦਾ ਭੋਜਨ ਬਣਾਉਂਦੇ ਆ, ਉਹ ਭੋਜਨ ਦਾ ਕੁਛ ਹਿੱਸਾ ਫੰਗਸ ਵਰਤਦੀ ਆ। ਇੰਟਰਨੈਟ ਦੀ ਜਿਹੜੀ ਕਾਸਟ ਆ, ਉਹ ਫੰਗਸ ਇਸ ਤਰ੍ਹਾਂ ਲੈਂਦੀ ਆ, ਮਤਲਬ ਤਾਲਮੇਲ ਕਰਾਉਂਦੀ ਆ ਰੁੱਖਾਂ ਦਾ। ਇਸ ਲਈ ਜੇ ਆਪਾਂ ਕਿਤੇ ਜੰਗਲਾਂ 'ਚ ਜਾਈਏ ਤਾਂ ਆਪਾਂ ਇਹ ਸਮਝੀਏ ਰੁੱਖ ਆਪਸ ਵਿੱਚ ਪੂਰੀ ਫੁੱਲੀ ਇੱਕ ਇੱਕ ਕਮਿਊਨਿਟੀ ਤੌਰ ਤੇ ਕੰਮ ਕਰਦੇ ਆ, ਆਪਸ ਵਿੱਚ ਤਾਲਮੇਲ ਰੱਖਦੇ ਹੈਗੇ ਆ।